ਫਾਰਮ ਟਰੈਕ ਚੱਲਦਾ ਏ ਤਵੀਆਂ ਤੇ। ਹਨੇਰਾ ਹੋ ਗਿਆ ਆ। ਲਾਈਟਾਂ ਲੂਟਾਂ ਕਰੋ ਚੈੱਕ, ਆਪਾਂ ਸਿਆਲਾਂ ਚ ਲਾਈਆਂ ਇਹਦੇ, ਸੋਹਣੀਆਂ ਲੱਗਦੀਆਂ ਥੱਲੇ ਵੀ। ਤੇ ਅੱਜ ਦੇਖਦੇ ਆ ਕਿੰਨੇ ਕੁ ਟਾਈਮ ਚ ਬੀਜਦਾ ਖੱਤਾ ਇਹ। ਲਓ ਵੀ ਮਿੱਤਰੋ, ਫਾਰਮ ਟਰੈਕ ਲਾਹ ਦਿੱਤਾ ਸੀ ਰੂਟਾਵੇਟਰ ਤੋਂ। ਇਹ ਥੋੜ੍ਹਾ ਜਿਹਾ ਦਬਦਾ ਆ ਰੂਟਾਵੇਟਰ ਤੇ। ਕਣਕ ਗਈ ਆ, ਨਿਕਲ ਆਈ ਆ। ਕਰੋ ਚੈੱਕ। ਬੀਜ ਸੀਗਾ ਇੱਥੇ ਪਾਇਆ 40, 41 ਕੁ ਪਾਇਆ ਸੀਗਾ। ਬਾਕੀ ਟਰੈਕਟਰ ਵੀ ਵਧੀਆ ਤੁਰਿਆ ਆਉਂਦਾ ਆ। ਖੱਤੇ ਸੋਹਣੇ ਬਣੀ ਜਾਂਦੇ ਆ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਇੱਧਰ ਮੋਟਰ ਤੇ ਗੇੜਾ ਮਾਰਨ ਆਏ ਸੀਗੇ। ਤੇ ਕਣਕ ਇਹਨੂੰ ਬੀਜੀ ਨੂੰ 4-5 ਦਿਨ ਹੋ ਗਏ ਆ। ਤੇ ਕਣਕ ਅਜੇ ਮਾੜੀ ਮਾੜੀ ਢਾਂਗੀ ਆ, ਅਜੇ ਤਾਂ ਚੌਥਾ ਦਿਨ ਹੈ ਅੱਜ। ਤੇ ਕੱਲ੍ਹ ਨੂੰ ਜਾਂ ਪਰਸੋਂ ਤੇ ਇਹ ਬਾਹਰ ਆ ਜਾਣੀ ਆ, ਅਜੇ ਮਾੜੀ ਮਾੜੀ ਢਾਂਗੀ ਆ। ਤੇ ਖੂਹ ਤੇ ਵੀ ਆਪਾਂ ਕੱਲ੍ਹ ਨੂੰ ਛੇੜਦੇ ਆ, ਖੱਤੇ ਤਵੀਆਂ ਨਾਲ ਵਾਹੁੰਦੇ ਆ, ਇੱਕ ਵਾਰੀ ਵਾਹ ਕੇ ਛੱਡ ਦੇਵਾਂਗੇ ਤੇ ਧੁੱਪ ਲੱਗ ਜੂਗੀ ਇੱਕ ਦਿਨ ਤੇ ਬੱਤੇ ਆ ਜਾਣੇ ਆ ਉਹ। ਤੇ ਬਾਕੀ ਇੱਥੇ ਤਾਂ ਨਿਕਲ ਆਉਣੀ ਆ, ਪਰਸੋਂ ਦੀ ਐਨ ਨਿਕਲ ਆਉਣੀ ਆ। ਤੇ ਬਾਕੀ ਗੇੜਾ ਮਾਰਨ ਆਏ ਸੀਗੇ ਅਸੀਂ ਕਿ ਇੱਕ ਵਾਰੀ ਦੇਖ ਆਈਏ। ਬਾਕੀ ਮਿੱਤਰੋ, ਆ ਵੀ ਮੋਟਰ ਤੇ ਆਪਣੇ ਦੂਈ ਸੜਕੋਂ ਪਾਰ ਵਾਲੀ ਤੇ ਵੀ ਬੱਤੇ ਆ ਹੀ ਗਏ ਖੱਤੇ, ਕਰ ਲਓ ਚੈੱਕ। ਤੇ ਇਹ ਤੇ ਆਪਾਂ ਬਾਅਦ ਚ ਛੇੜਾਂਗੇ, ਖੂਹ ਤੇ ਪਹਿਲਾਂ ਛੇੜਾਂਗੇ ਤੇ ਇਹ ਤੇ ਬਾਅਦ ਚ ਦੇਖਾਂਗੇ। ਤੇ ਪਹਿਲਾਂ ਖੂਹ ਤੇ ਆਪਾਂ ਨਿਬੇੜ ਕੇ ਆਵਾਂਗੇ। ਸੱਤ ਅੱਠ ਖੱਤੇ ਆ ਖੂਹ ਤੇ ਤਾਂ, ਤੇ ਫੇਰ ਇੱਥੇ ਐਂਡ ਤੇ ਸਹੀ। ਤੇ ਇਹ ਵੀ ਉਦਾਂ ਇੱਕੋ ਦਿਨ ਦੇ ਹੀ ਆ ਰੌਣੀ, ਖੂਹ ਦੇ ਨਾਲ ਹੀ ਚਿੱਟੇ ਹੋ ਗਏ ਆ। ਉੱਤੋਂ ਉੱਤੋਂ ਹੀ ਆ, ਥੱਲੇ ਤਾਂ ਗਿੱਲ ਬਥੇਰੀ ਨਿਕਲਣੀ ਆ। ਤੇ ਕੀ ਮਿੱਤਰੋ, ਕੱਲ੍ਹ ਇੱਥੇ ਸੁਪਰ ਸੀਡਰ ਚਲਾ ਕੇ ਦੇਖਿਆ ਇਹ ਦੋਵਾਂ ਟਰੈਕਟਰਾਂ ਨਾਲ ਵੀ, ਆਪਣੇ ਸੁਸਾਇਟੀ 'ਚ ਪਿਆ ਹੁੰਦਾ ਬੈਂਕ 'ਚ, ਤੇ ਤਾਂ ਕਰਕੇ ਉੱਥੋਂ ਚੱਕ ਕੇ ਲਿਆਂਦਾ ਸੀ, ਤਾਂ ਦੇਖਿਆ ਸੀ ਚਲਾ ਕੇ ਖੱਤੀ 'ਚ ਆਪਣੀ 'ਚ ਇੰਨੀ ਕੁ 'ਚ। ਤੇ ਸਫਾਈ ਸਫੂਈ ਕਰ ਲਓ ਚੈੱਕ। ਤੇ ਇਹ ਖੱਤਾ ਬਹੁਤ ਗਿੱਲਾ ਸੀ ਦੇਖੋ, ਹਜੇ ਰੌਣੀ ਕੀਤੀ ਨੂੰ ਤਾਂ ਕੁਛ ਦਿਨ ਵੀ ਨਹੀਂ ਹੋਏ ਹੈਗੇ ਤੇ ਗਿੱਲਾ ਸੀ ਜਮਾਂ। ਤੇ ਵਿੱਚ ਜਿਹੜੇ ਆ ਸਾਈਡ ਵਾਲੇ ਗੇੜੇ ਜ਼ਿਆਦਾ ਗਿੱਲੇ ਸੀ। ਆਹ ਸੁੱਕਿਆਂ 'ਚ ਕਰੋ ਚੈੱਕ, ਆਹ ਥੋੜ੍ਹੇ ਗੇੜੇ ਦੋਨੇ ਸੁੱਕੇ ਸੀਗੇ। ਹੁਣ ਤਾਂ ਚਿੱਟਾ ਚਿੱਟਾ ਹੋ ਗਿਆ ਉੱਤੋਂ, ਤੇ ਕੱਲ੍ਹ ਬਹੁਤ ਗਿੱਲੇ ਸੀਗੇ ਤੇ ਚਲਾ ਕੇ ਦੇਖਿਆ ਸੀ। ਤੇ ਚੱਲਦੇ ਤਾਂ ਆਪਣੇ ਠੀਕ ਹੈ ਜਿੱਦਾਂ ਟਰੈਕਟਰ, ਤੇ ਲੈਫਟ ਲੂਫਟ ਵੀ ਦੋਵਾਂ ਨੇ ਚੱਕ ਲਈ ਸੀਗੀ। ਤੇ ਬਾਕੀ ਦੂਜਾ ਮਿੱਤਰੋ, ਤੁਰਦੇ ਬਹੁਤ ਆ ਇਹ। 3 ਸਪੀਡ ਜਿੱਦਾਂ ਹੁੰਦੇ ਜਿਹੜੇ ਟਰੈਕਟਰ, ਉਹ ਸਹੀ ਆ। ਇਦਾਂ ਇਹਨੇ ਵਾਹਿਆ ਵੂਹਿਆ ਤਾਂ ਜਿੱਦਾਂ ਵਧੀਆ ਚੱਲੀ ਜਾਣੇ ਆ, ਰੱਪੜ ਜਿੱਦਾਂ ਪਿੰਨੇ ਪੁੰਨੇ ਚਕਾ ਕੇ ਬੀਜਣੀ ਜੇ ਕਣਕ। ਜੇ ਆਪਾਂ ਦੂਜਾ ਕਹੀਏ ਪਰਾਲ 'ਚ, ਪਰਾਲ 'ਚ ਨਹੀਂ ਇਹ ਚੱਲਣੇ ਹੈਗੇ, ਇਹਨਾਂ ਨੇ ਸਫਾਈ ਨਹੀਂ ਦੇਣੀ ਪਿੱਛੇ ਜਮਾਂ ਵੀ। ਤੇ ਬਾਕੀ ਐਨ ਵਧੀਆ ਚੱਲਦੇ ਆ, ਤੇ ਪਰਾਲ 'ਚ ਥੋੜ੍ਹਾ ਔਖਾ ਕਰਨਗੇ, ਉੱਦਾਂ ਵਧੀਆ ਖਿੱਚੀ ਗਏ ਦੋਨੇ ਟਰੈਕਟਰ। ਤੇ ਬਾਕੀ ਖੱਤੇ ਕਰ ਲਓ ਚੈੱਕ, ਬੱਤੇ ਉੱਤੋਂ ਉੱਤੋਂ ਆਏ ਆ ਜਿੱਦਾਂ। ਆਹ ਵੀ ਕੱਲ੍ਹ ਉੱਤੋਂ ਉੱਤੋਂ ਖੱਤੀ ਲੱਗਦੀ, ਥੱਲਿਓਂ ਗਿੱਲੀ ਆ, ਤਾਂ ਕਰਕੇ ਆਪਾਂ ਇਹਨਾਂ ਨੂੰ ਤਵੀਆਂ ਨਾਲ ਫੋਲ ਦੇਣੇ ਆ। ਕੱਲ੍ਹ ਸ਼ਾਮਾਂ ਤੀ, ਹਜੇ ਅੱਜ ਦੀ ਧੁੱਪ ਲੱਗ ਗਈ ਆ ਤੇ ਕੱਲ੍ਹ ਦੀ ਧੁੱਪ ਸਾਰੀ ਲੱਗਣੀ। ਉੱਤੋਂ ਉੱਤੋਂ ਚਿੱਟੇ ਆ। ਤੇ ਕੱਲ੍ਹ ਨੂੰ ਸ਼ਾਮਾਂ ਤੀ ਆਪਾਂ ਇਹਨਾਂ ਨੂੰ ਫੋਲਾਂਗੇ।
ਤੇ ਤਵੀਆਂ ਨਾਲ ਮਾਰ ਕੇ ਇੱਕ ਦਿਨ ਪਏ ਰਹਿਣ ਦੇਵਾਂਗੇ। ਆ ਲੰਮੇ ਥੋੜੇ ਬਾਅਦ ਦੇ ਆ, ਇਹ ਬਾਅਦ ਚ ਰੌਣੀ ਕੀਤੇ ਸੀ। ਲਓ ਵੀ ਮਿੱਤਰੋ, ਖੱਤੇ ਖੂਹ ਤੇ ਲੱਗ ਪਏ ਸੀ ਵਾਹੁਣ ਤੇ ਹੁਣੇ ਲੱਗੇ ਆ ਤੇ ਮਗਰਲੇ ਵਾਹ ਜਾਂਦੇ ਆ। ਤਿੰਨ ਖੇਤ ਇੱਥੇ ਛੇੜ ਲਏ ਆ, ਸਵੇਰ ਨੂੰ ਬੀਜਾਂਗੇ। ਤੇ ਫਾਰਮ ਟਰੈਕ ਚੱਲਦਾ ਏ ਤਵੀਆਂ ਤੇ। ਹਨੇਰਾ ਹੋ ਗਿਆ ਆ। ਲਾਈਟਾਂ ਲੂਟਾਂ ਕਰੋ ਚੈੱਕ, ਆਪਾਂ ਸਿਆਲਾਂ ਚ ਲਾਈਆਂ ਇਹਦੇ, ਸੋਹਣੀਆਂ ਲੱਗਦੀਆਂ ਥੱਲੇ ਵੀ। ਬਾਹਰ ਦੀ ਬਹੁਤ ਲੋ ਆ ਮੋਹਰਲੀ ਦੀ। ਸੋਹਣਾ ਲੱਗਦਾ ਚੱਲਦਾ ਵੀ। ਖੱਤੇ ਤਾਂ ਗਿੱਲੇ ਹੀ ਆ ਥੱਲੇ ਅਜੇ। ਤੇ ਚਲੋ ਸਵੇਰ ਨੂੰ 6 ਰੂਟਾਵੇਟਰ ਨਾਲ 11-12 ਵਜੇ ਲੱਗਾਂਗੇ ਵਾਹੁਣ। ਲਓ ਵੀ ਮਿੱਤਰੋ, ਕਣਕ ਬੀਜਣ ਲੱਗ ਪਏ ਖੂਹ ਤੇ। ਤੇ ਅੱਜ ਦੇਖਦੇ ਆ ਕਿੰਨੇ ਕੁ ਟਾਈਮ ਚ ਬੀਜਦਾ ਖੱਤਾ ਇਹ। ਤੇ 2 ਵੱਜ ਕੇ 10 ਮਿੰਟ ਤੇ ਲਾਇਆ ਸੀ ਤੇ ਅਜੇ ਦੂਜਾ ਗੇੜਾ ਗਿਆ ਆ। ਠੀਕ ਆ, ਚੈੱਕ ਕਰਦੇ ਆ ਅੱਜ ਕਿੰਨਾ ਕੁ ਟਾਈਮ ਚ ਬੀਜਦਾ ਇਹ ਖੇਤ। 2:10 ਤੇ ਲਾਇਆ ਸੀ, ਦੂਜਾ ਗੇੜਾ ਚਲ ਗਿਆ। ਤੇ ਖੱਤੇ ਤਾਂ ਬੱਤੇ ਪਏ ਆ। ਉੱਥੇ ਜਿੱਦਾਂ ਆਪਣੀ ਦੂਈ ਮੋਟਰ ਤੇ ਬੀਜੀ ਉਦਣ, ਉਹ ਜ਼ਿਆਦਾ ਸੁੱਕੇ ਸੀ, ਤਾਂ ਠੀਕ ਆ ਉਦਾਂ। ਬਾਕੀ ਚੈੱਕ ਕਰਦੇ ਆ ਅੱਜ ਚੱਲੀ ਜਾਂਦਾ। ਲਓ ਵੀ ਮਿੱਤਰੋ, ਐਂਡਲੇ ਕਿਆਰੇ ਚ ਆ ਗਏ ਖੂਹ ਵਾਲੇ ਚ ਆਪਣੇ ਲਾਗੇ ਤੇ ਤਿੰਨ ਖੱਤੇ ਬੀਜੇ ਗਏ ਆ। ਤੇ ਟਾਈਮ ਆਪਾਂ ਕੱਢਣਾ ਹੀ ਖੱਤੇ ਦਾ, ਮੁੜ ਕੇ ਚੇਤਾ ਰਿਹਾ ਤੇ ਮੂਹਰੇ ਮੂਹਰੇ ਹਲਾਂ ਨਾਲ ਵਾਹੁਣਾ ਪਿਆ ਤੇ ਤਾਂ ਕਰਕੇ ਕਲਿੱਪ ਕੋਈ ਲੈ ਹੀ ਨਹੀਂ ਹੋਈ। ਹਲਾਂ ਨਾਲ ਮੂਹਰੇ ਵਾਹੁਣਾ ਪਿਆ। ਤਵੀਆਂ ਰਾਤੀ ਥੋੜੀਆਂ ਲੱਗੀਆਂ, ਖੱਤੇ ਸੀਗੇ ਗਿੱਲੇ, ਤਾਂ ਕਰਕੇ ਥੋੜਾ ਜਿਹਾ ਦੂਜਾ ਟਰੈਕਟਰ ਥੋੜਾ ਜ਼ੋਰ ਲੈਂਦਾ ਹੈਗਾ ਤੇ ਖੱਤਾ ਪਿੱਛੇ ਬਣਦਾ ਵੀ ਨਹੀਂ। ਹੁਣ ਦੇਖੋ ਹਲਾਂ ਨਾਲ ਕਹਿਰ ਲਾਤੀ ਆ ਤੇ ਹੁਣ ਵਧੀਆ ਬਣ ਗਿਆ। ਬਾਕੀ ਆਪਣੇ ਆ ਤਿੰਨ ਬੀਜੇ ਗਏ, ਕੱਲ੍ਹ ਨੂੰ ਆਪਾਂ ਸੜਕੋਂ ਪਾਰ ਵਾਲੀ ਮੋਟਰ ਤੇ ਵਾਹਾਂਗੇ ਤੇ ਉਹ ਕੱਲ੍ਹ ਨੂੰ ਬੀਜਾਂਗੇ। ਲਓ ਵੀ ਮਿੱਤਰੋ, ਕੱਲ ਖੂਹ ਤੇ ਤਾਂ ਸ਼ਾਮੀ ਬੀਜਤੀ ਸੀਗੀ, ਵੱਟਾਂ ਵੁੱਟਾਂ ਖਿੱਚਤੀਆਂ ਸੀਗੀਆਂ ਤੇ ਇੱਧਰ ਆਏ ਸੀ ਗੇੜਾ ਮਾਰਨ ਤੇ ਇਹ ਵੀ ਕਣਕ ਗਈ ਆ, ਨਿਕਲ ਆਈ ਆ। ਕਰੋ ਚੈੱਕ। ਬੀਜ ਸੀਗਾ ਇੱਥੇ ਪਾਇਆ 40, 41 ਕੁ ਪਾਇਆ ਸੀਗਾ, 41 ਕੁ ਕਿਲੋ। ਤੇ ਆ ਜੌਲਿਆਂ ਵਾਲਾ ਥਾਂ ਆ, ਕਰੋ ਚੈੱਕ। ਹਜੇ ਨਿਕਲਦੀ ਆ ਇਦਾਂ, ਹਜੇ ਥੋੜੀ ਆ ਇਦਾਂ, ਅੱਧ ਕੁ ਨਿਕਲਿਆ। ਤੇ ਕਰੋ ਚੈੱਕ। ਹੋਰ ਕੱਲ ਪਰਸੋਂ ਦੀ ਐਨ ਸਾਰੀ ਨਿਕਲ ਆਉਣੀ ਆ ਇਹ। ਕਰੋ ਚੈੱਕ।
ਦੇਖੋ, ਐਨ ਵਧੀਆ ਨਿਕਲ ਆਈ ਆ। ਤੇ ਆ ਜੌਲਿਆਂ ਵਾਲੇ ਥਾਂ 'ਚ ਥੋੜ੍ਹੀ ਜ਼ਿਆਦਾ ਹੀ ਸੰਘਣੀ ਹੁੰਦੀ ਕਰਕੇ। ਤੇ ਐਨ ਵਧੀਆ ਨਿਕਲਿਆ, ਇੰਨਾ ਹੀ ਸੀਗਾ ਵੀ 40-41 ਕਿਲੋ ਪਾਇਆ ਸੀ ਬੀ ਆਪਾਂ। ਤੇ ਉਹ ਵੀ ਨਿਕਲ ਆਏ ਆ ਸਾਰੇ। ਇਹ ਸੱਤ ਖੇਤ ਤਾਂ ਆਪਣੇ ਪਾਸ ਆ ਹੁਣ। ਬਾਕੀ ਅੱਜ ਆਪਣੀ ਸੜਕੋਂ ਪਾਰ ਜਿਹੜੀ ਇੱਧਰ ਉਹ ਸਾਹਮਣੇ ਮੋਟਰ ਆ, ਤੇ ਉਹ ਵੀ ਛੇੜਦੇ ਆ ਅੱਜ, ਵਾਹੁਣੇ ਆ ਉੱਥੇ ਖੱਤੇ। ਤੇ 4.5 ਖੇਤ ਉੱਥੇ ਆ, ਤੇ ਉਹ ਵੀ ਤਵੀਆਂ ਨਾਲ ਵਾਹਾਂਗੇ ਇੱਕ ਵਾਰੀ। ਤੇ ਫਿਰ ਰੂਟਾਵੇਟਰ ਨਾਲ ਅੱਜ ਦੀ ਧੁੱਪ ਪਏ ਰਹਿਣਗੇ। ਤੇ ਸਵੇਰੇ ਸਵੇਰੇ ਵਾਹ ਕੇ ਤੇ ਕੱਲ੍ਹ ਨੂੰ ਦੁਪਹਿਰ ਤੀ ਬੀਜਾਂਗੇ ਉਹ, ਧੁੱਪ ਲੱਗ ਜੂਗੀ ਐਨ ਵਧੀਆ ਤਰੀਕੇ ਨਾਲ। ਤੇ ਖੂਹ ਤੇ ਵੀ ਆਪਣੇ ਰਹਿ ਜਾਣੇ, ਫਿਰ ਖੂਹ ਤੇ ਆਪਣੇ ਰਹਿ ਜਾਣੇ, 5.5 ਖੇਤ ਖੂਹ ਤੇ ਰਹਿ ਜਾਣੇ ਆ। ਤੇ ਬਸ ਉਹੀ ਰਹਿ ਜਾਣੇ, ਫਿਰ ਕੰਮ ਨੇੜੇ ਹੋ ਗਿਆ ਆ। ਲਓ ਵੀ ਮਿੱਤਰੋ, ਆਹ ਕਰੋ ਚੈੱਕ, ਖੱਤੇ ਚਿੱਟੇ ਹੋਏ ਪਏ ਐਨ। ਤੇ ਇਹ ਅੱਜ ਵਾਹਾਂਗੇ। ਹੁਣ ਆਉਂਦੇ ਆ ਇੱਥੇ ਇੱਕ ਵਾਰੀ ਤੇ ਤਵੀਆਂ ਨਾਲ ਲਾ ਜਾਣੀ ਆਪਾਂ ਕਹਿਰ। ਤੇ ਚਿੱਟੇ ਹੋਏ ਪਏ ਐਨ। ਤੇ ਫੇਰ ਕੱਲ੍ਹ ਨੂੰ ਬੀਜਦੇ ਆ, ਇਹਦੀ ਧੁੱਪ ਲੱਗ ਜੂ, ਐਨ ਵਧੀਆ ਬਣ ਜਾਣਗੇ। ਲਓ ਵੀ ਮਿੱਤਰੋ, ਕਣਕ ਲੱਗ ਪਈ ਇੱਧਰ ਮੋਟਰ ਤੇ ਬੀਜਣ। ਤੇ ਕੱਲ੍ਹ ਦੋ ਖੱਤੇ ਸਵੇਰੇ ਵਾਹੇ ਸੀਗੇ। ਤੇ ਚੱਲਦਾ ਟਰੈਕਟਰ ਆਪਣਾ। ਤੇ ਕੱਲ੍ਹ ਦੋ ਖੱਤੇ ਵਾਹੇ ਸੀਗੇ, ਉਹ ਥੱਲੇਲੇ ਜਿਹੜੇ ਆ ਲੰਮੇ। ਤੇ ਆਹ ਰਹਿੰਦੇ ਆ ਹਜੇ। ਤੇ ਰਾਤ ਪੈ ਗਿਆ ਮੀਂਹ ਥੋੜ੍ਹਾ ਜਿਹਾ। ਤੇ ਅੱਜ 2 ਕੁ ਵਜੇ ਆਏ ਆ, ਪਹਿਲਾਂ ਗਿੱਲੇ ਹੀ ਖੱਤੇ, ਫੇਰ ਮੀਂਹ ਪੈ ਗਿਆ ਥੋੜ੍ਹਾ ਜਿਹਾ ਕਰਕੇ। ਤੇ ਆਹ ਵਾਲੇ ਆਪਾਂ ਹੁਣ ਕੱਲ੍ਹ ਨੂੰ ਬੀਜਾਂਗੇ, ਢਾਈ ਰਹਿ ਜਾਣੇ ਆ, ਢਾਈ ਕੁ ਬੀਜੇ ਜਾਣੇ ਆ। ਤੇ ਮੀਂਹ ਨਾ ਪੈਂਦਾ ਫਿਰ ਆਪਾਂ ਸਵੇਰੇ ਆ ਜਾਣਾ ਸੀਗਾ, ਤਾਂ ਕਰਕੇ ਸਾਰੇ ਬੀਜ ਦੇਣੇ ਸੀਗੇ। ਤੇ ਬਾਕੀ ਅੱਜ ਧੁੱਪ ਲੱਗ ਗਈ ਆ ਹੁਣ ਫੇਰ, ਥੋੜ੍ਹਾ ਹੀ ਸੀ ਮੀਂਹ, ਇੰਨਾ ਨਹੀਂ ਸੀ। ਬਾਕੀ ਹੁਣ ਕੱਲ੍ਹ ਨੂੰ ਬੀਜਾਂਗੇ ਤੇ ਅੱਜ ਬੀਜਦੇ ਆ। ਮਿੱਤਰੋ, ਸਫਾਈ ਕਰੋ ਚੈੱਕ ਇੱਕ ਵਾਰੀ, ਖੱਤੇ ਜਮਾਂ ਸੀਗੇ ਬੱਤ ਸਿਰ। ਬਾਕੀ ਟਰੈਕਟਰ ਵੀ ਵਧੀਆ ਤੁਰਿਆ ਆਉਂਦਾ ਆ। ਖੱਤੇ ਸੋਹਣੇ ਬਣੀ ਜਾਂਦੇ ਆ। ਧੁੱਪ ਅੱਜ ਤਾਂ ਐਨ ਸਾਫ਼ ਹੋ ਗਿਆ ਮੌਸਮ, ਪਹਿਲਾਂ ਧੂੰਆਂ ਧੂੰਆਂ ਜਿਹਾ ਚੜ੍ਹਿਆ ਸੀ, ਉਹ ਲਹਿ ਗਿਆ, ਰਾਤ ਮੀਂਹ ਥੋੜ੍ਹਾ ਜਿਹਾ ਪੈ ਗਿਆ ਕਰਕੇ। ਮਿੱਤਰੋ, ਬੀ ਅੱਜ ਵੀ ਅਜੇ 222 ਆ ਬੀਜ ਰਹੇ। ਉਦਣ ਦੇ ਜਿੰਨੇ ਖੱਤੇ ਬੀਜੇ ਆ ਤੇ 222 ਓ ਬੀਜੇ ਆ। ਤੇ ਆਹ ਵਾਲੀ ਮੋਟਰ ਤੇ ਤਾਂ ਆਪਣੇ ਨਿਕਲ ਆਈ ਆ। ਤੇ ਲਾਗੇ ਲਾਗੇ ਹੀ ਆਪਣੀਆਂ ਮੋਟਰਾਂ। ਤੇ ਬਾਕੀ ਆਪਣੇ ਖੂਹ ਤੇ ਜਿਹੜੀ ਉਹ ਸੜਕੋਂ ਪਾਰ ਆ। ਬਾਕੀ ਇੱਥੇ ਨਿਕਲਿਆ ਹੀ ਆ। ਤੇ ਆਹ ਪਲਾਂਟ ਬੀਜਿਆ ਗਿਆ ਇੱਥੇ ਵੀ। ਤੇ ਆਹ 6 ਕਨਾਲਾਂ ਦਾ ਥੱਲੇ ਸੀਗਾ। ਉੱਤਰਲਾ ਦੋ ਕੁ ਖੇਤ ਬਣਦੇ ਆ, ਢਾਈ ਖੇਤ ਸੀਗੇ ਸਾਰੇ ਇੱਥੇ। ਤੇ ਇੰਨਾ ਕੁ ਰਹਿ ਗਿਆ ਬਸ, ਨਿਬੜ ਗਿਆ ਕੰਮ। ਬਾਕੀ ਹੁਣ ਕੱਲ੍ਹ ਨੂੰ ਛੇੜਾਂਗੇ ਉਹ ਪਰਾਂ ਵਾਲੇ, ਉਹ ਵੀ ਢਾਈ ਖੇਤ ਆ।
ਘੰਟੇ ਦੋ ਕੁ ਹੋਇਆ ਚੱਲਦੇ ਨੂੰ ਟਰੈਕਟਰ ਨੂੰ, 2.5 ਕੁ ਘੰਟਿਆਂ 'ਚ, ਘੰਟੇ ਕੁ 'ਚ ਖੱਤਾ ਇਹ ਬੀਜੀ ਜਾਂਦਾ ਆ। ਵਧੀਆ ਤੁਰਿਆ ਜਾਂਦਾ ਆ। ਤੇ ਸਫਾਈ ਵੀ ਦੇਖ ਲਓ ਥੱਲੇ ਐਨ। ਅੱਜ ਥੋੜੇ ਜਿਹੇ ਇਹਦੇ ਰੂਟਾਵੇਟਰ ਦੇ ਗੇੜੇ ਥੋੜੇ ਲੱਗਦੇ ਇਦਾਂ, ਥੋੜਾ ਜਿਹਾ ਟਰੈਕਟਰ ਦਬ ਕੇ ਚੱਲਦਾ। ਹਜੇ ਇਦੋਂ ਵੀ ਨਾ ਗੇੜੇ ਗੂੜੇ ਚੈੱਕ ਕਰਾਏ ਹੋਣੇ ਸੀ, ਕਰਾਏ ਕਰੋਏ ਨਹੀਂ, ਵਧੀਆ ਚੱਲੇ ਇਦੋਂ ਵੀ ਥੋੜਾ ਜਿਹਾ। ਸਫਾਈ ਕਰ ਲਓ ਚੈੱਕ ਐਨ, ਰੂੰ ਬਣਾਇਆ ਪਿਆ। ਲਓ ਵੀ ਮਿੱਤਰੋ, ਕਣਕ ਤਾਂ ਬੀਜੀ ਗਈ ਸੀ ਆਪਣੇ ਉਹ ਪਰਾਂ ਵਾਲੇ ਖੇਤ, ਤੇ ਹੁਣ ਖੱਤੇ ਵਾਹੁੰਦੇ ਸੀਗੇ। ਕਰੋ ਚੈੱਕ। ਤੇ ਗਿੱਲ ਬਹੁਤ ਨਿਕਲੀ ਆ, ਸਵੇਰ ਨੂੰ ਬੀਜਾਂਗੇ ਥੋੜੇ ਬੜੇ ਦਿਨ। ਢਾਈ ਖੇਤ ਆ ਤੇ ਬਾਅਦ ਚ ਆਪਣੇ ਰਹਿ ਜਾਣੇ 5.5 ਖੱਤੇ ਰਹਿ ਜਾਣੇ ਖੂਹ ਤੇ, ਤੇ ਉਹ ਫਿਰ ਲੱਗੇ ਰਵਾਂਗੇ ਖੂਹ ਤੇ, ਉਹ ਇੱਕੋ ਦਿਨ ਦਾ ਹੀ ਆ ਫਿਰ ਕੰਮ। ਤੇ ਪਰਸੋਂ ਨੂੰ ਉਹ ਛੇੜਾਂਗੇ ਤੇ ਕਣਕ ਦਾ ਦੇਵਾਂਗੇ ਨਿਬੇੜ ਕੰਮ। ਬਾਕੀ ਚੱਲੀ ਜਾਂਦਾ ਟਰੈਕਟਰ। ਲਓ ਵੀ ਮਿੱਤਰੋ, ਕੱਲ ਜਿਹੜੀ ਆਪਾਂ ਰਾਤ ਦੇ ਦਿਨ ਖੱਤੇ ਵਾਹੇ ਸੀ, ਕੱਲ ਉਹ ਬੀਜਤੇ ਸੀਗੇ ਤੇ ਆਪਣੇ ਖੂਹ ਤੇ ਅੱਜ ਛੇੜ ਲਏ, ਸਵੇਰ ਦੇ ਵਾਹੇ ਸੀਗੇ ਤੇ ਹੁਣ ਲੱਗ ਪਏ ਸੀ ਬੀਜਣੇ, ਸੁੱਕੇ ਸੀ ਖੱਤੇ। ਉਹ ਚੱਲਦਾ ਆਪਣਾ ਫਾਰਮ ਟਰੈਕ, ਅੱਜ ਫਾਰਮ ਟਰੈਕ ਪਾਇਆ ਮਗਰ, ਵਾਹੇ ਵੀ ਉਹਦੇ ਨਾਲ ਹੀ ਸੀਗੇ। ਤੇ ਕਣਕ ਦਾ ਪੂਰਾ ਜ਼ੋਰ ਆ ਹੁਣ। ਆ ਇੱਕ ਲਾਗੇ ਮੈਸੀ ਚੱਲਦਾ, ਉਹ ਪਰਾਂ ਇੱਕ ਹਾਲੈਂਡ ਚੱਲਦਾ ਆ, ਤੇ ਇੱਧਰ ਵੀ ਇੱਕ ਫਾਰਮ ਟਰੈਕ ਚੱਲਦਾ। ਤੇ ਖੱਤੇ ਸੁੱਕੇ ਹੀ ਆ, ਕਰੋ ਚੈੱਕ। ਧੁੱਪਾਂ ਬਹੁਤ ਸੋਹਣੀਆਂ ਲੱਗਦੀਆਂ ਹਜੇ। ਤੇ ਫਾਰਮ ਟਰੈਕ ਮਗਰ ਚੱਲਦਾ, ਲੰਮਿਆਂ 'ਚ ਚੱਲਦਾ ਆਪਣੇ। ਤੇ ਅੱਜ ਨਿਬੇੜ ਦੇਵਾਂਗੇ ਕਣਕ ਦਾ ਕੰਮ ਸਾਰਾ। ਪੰਜ ਖੱਤੇ ਆ ਇਹ, 3 ਕੁ ਵਜੇ ਆ। ਜੇ ਬੀਜ ਹੋ ਜਾਣਗੇ ਤਾਂ ਨਹੀਂ, ਬਾਕੀ ਸਵੇਰ ਨੂੰ ਸਹੀ। ਤੇ ਕਣਕ ਦਾ ਕਰ ਦੇਵਾਂਗੇ ਫਿਨਿਸ਼ ਕੰਮ। ਖੱਤੇ ਕਰ ਲਓ ਚੈੱਕ, ਸੁੱਕੇ ਆ, ਤਵੀਆਂ ਨਾਲ ਕਹਿਰ ਲਾਈ ਆ। ਲਓ ਵੀ ਮਿੱਤਰੋ, ਫਾਰਮ ਟਰੈਕ ਲਾਹ ਦਿੱਤਾ ਸੀ ਰੂਟਾਵੇਟਰ ਤੋਂ। ਇਹ ਥੋੜਾ ਜਿਹਾ ਦਬਦਾ ਆ ਰੂਟਾਵੇਟਰ ਤੇ, ਇਹਦੇ ਗੇੜੇ ਨਹੀਂ ਸੈੱਟ ਹੈਗੇ। ਤੇ ਰੂਟਾਵੇਟਰ ਤੇ ਜਿੱਦਾਂ ਗਰਾਰੀਆਂ ਹੈਗੀਆਂ, ਖਰੇ 18 ਤੇ 17 ਦੀ ਗਰਾਰੀ ਆ, ਖਰੇ ਹੈਗੀ 18 19 ਦੀ, ਪਤਾ ਨਹੀਂ ਗਰਾਰੀ ਕਿਹੜੀ ਆ ਵਿੱਚ ਚੱਲਦੀ। ਤੇ ਇਹ ਤੇ ਦਬਦਾ ਬਹੁਤ ਆ ਤੇ ਲੋਡ ਲੈਂਦਾ ਆ ਜ਼ਿਆਦਾ, ਤੇ ਤਾਂ ਕਰਕੇ ਫੇਰ ਅਰਜਨ ਹੀ ਪਾ ਲਿਆ ਸੀ ਦੁਬਾਰਾ ਤੋਂ ਤੇ ਇਹਨੂੰ ਲਾਹ ਦਿੱਤਾ। ਕਰੋ ਚੈੱਕ, ਚੱਲਦਾ ਅਰਜਨ। ਲੰਮੇ ਬੀਜ ਹੋ ਚੱਲੇ ਆਪਣੇ, ਤੇ ਤਾਂ ਕਰਕੇ ਫੇਰ ਦੁਬਾਰਾ ਤੋਂ ਪਾ ਲਿਆ ਇਹ। ਇਹ ਵਧੀਆ ਚੱਲਦਾ, ਨਾਲੇ ਤੋਰਾ ਵੀ ਇਹਦਾ ਜ਼ਿਆਦਾ ਇਹਦੇ ਨਾਲੋਂ। ਇਹਦਾ ਤੋਰਾ ਵੀ ਪਹਿਲੇ ਲੋ 'ਚ ਥੋੜਾ ਆ ਉਹਦੇ ਨਾਲੋਂ। ਤੇ ਬਾਕੀ ਉਦਣ ਸੁਪਰ ਸੀਡਰ ਤੇ ਚਲਾਇਆ ਸੀ, ਉਦਣ ਵਧੀਆ ਚੱਲਦਾ ਸੀ ਉੱਤੇ ਇਹ, ਤੇ ਉੱਤੇ ਉਹ ਨਹੀਂ ਵਧੀਆ ਚੱਲਦਾ ਹੈਗਾ, ਥੋੜਾ ਦਬਦਾ ਹੈਗਾ। ਤੇ ਉੱਤੇ ਵਧੀਆ ਚੱਲਦਾ ਸੀ, ਉਹਤੇ 18 17 ਦੀ ਗਰਾਰੀ ਸੀਗੀ ਉੱਤੇ ਲਿਖਿਆ ਸੀ ਸੁਪਰ ਸੀਡਰ ਤੇ।
ਤੇ ਹੁਣ ਗਾਂਹ ਆਪਾਂ ਬਦਲਾਂਗੇ ਗਰਾਰੀ, ਜਾਂ ਫੇਰ ਜੇ ਇਹਦੇ ਬਦਲਤੀ ਗਰਾਰੀ ਤਾਂ ਫੇਰ ਉਸ ਟਰੈਕਟਰ ਨੇ ਚੱਲਣਾ ਔਖਾ ਹੋਊਗਾ ਨਾ ਉਹ ਤਾਂ। ਬਾਕੀ ਦੇਖਾਂਗੇ ਜੇ ਬਦਲਣੀ ਹੋਈ ਤਾਂ, ਪਰ ਇਹਦੇ ਗੇੜੇ ਜਮਾਂ ਨਹੀਂ ਸੈੱਟ ਹੈਗੇ, ਬਹੁਤ ਦਬਦਾ ਰੂਟਾਵੇਟਰ ਤੇ। ਬਾਕੀ ਤਵੀਆਂ ਤੁਵੀਆਂ ਤੇ ਵਧੀਆ ਚੱਲਦਾ ਉਦੋਂ ਦਾ ਚਲਾਇਆ, ਤੇ ਰੂਟਾਵੇਟਰ ਤੇ ਹੀ ਚੱਕਰ ਪੈਂਦਾ ਇਹ। ਕਿ ਮਿੱਤਰੋ, ਅੱਜ ਕਣਕ ਦਾ ਆਪਾਂ ਨਿਬੇੜ ਹੀ ਦੇਣਾ ਹੈ। ਦੋ ਖੱਤੇ ਬੀਜੇ ਗਏ ਦੇ ਢਾਈ ਰਹਿ ਗਏ ਆ। ਜੇ ਬਾਕੀ ਥੋੜ੍ਹਾ ਬਚ ਗਿਆ ਤਾਂ ਖੱਤਾ ਖੰਡ ਸਵੇਰ ਨੂੰ ਬੀਜ ਹੋ ਜੂ, ਤੇ ਬਸ ਕਣਕ ਦਾ ਨਿਬੜ ਜਾਣਾ ਆ। ਤੇ ਆਪਣੀ ਜਿਹੜੀ ਸਰ੍ਹੋਂ ਪਹਿਲਾਂ ਬੀਜੀ ਸੀਗੀ, ਉਹ ਵੀ ਨਿਕਲ ਆਈ ਐਨ ਵਧੀਆ, ਤੇ ਬਾਕੀ ਤਾਂ ਬਾਅਦ ਦੀਆਂ ਹੀ ਆ। ਲਓ ਵੀ, ਡੇਢ ਖੇਤ ਰਹਿ ਗਿਆ ਸੀ ਆਪਣਾ ਰਾਤ, ਤੇ ਬਾਕੀ ਤਿੰਨ ਕੁ ਖੇਤ ਰਾਤੀ ਬੀਜਤੇ ਸੀਗੇ, ਤੇ ਡੇਢ ਖੇਤ ਬੀਜ ਕੇ ਆਪਣਾ ਕੰਮ ਜਾਣਾ ਨਿੱਬੜ। ਤੇ ਹੁਣ ਬੀਜਣ ਲੱਗਦੇ ਆ ਤੇ ਵੱਟਾਂ ਵੁੱਟਾਂ ਪਾਉਂਦੇ ਆ ਬਾਅਦ ਚ, ਤੇ ਕੰਮ ਜਾਣਾ ਆਪਣਾ ਨਿੱਬੜ ਅੱਜ ਕਣਕ ਦਾ। ਤੇ 29 ਤਰੀਕ ਨੂੰ ਆਪਾਂ ਲੱਗੇ ਸੀਗੇ ਤੇ ਅੱਜ 8 ਤਰੀਕ ਹੋ ਗਈ ਆ, ਤੇ ਕਣਕ ਦਾ ਅੱਜ ਕੰਮ ਨਿਬੇੜ ਦੇਵਾਂਗੇ। ਜਿਹੜਾ ਕੱਲ੍ਹ ਆਪਾਂ ਬੀਜ ਬੀਜਿਆ, ਉਹ ਬੀਜਿਆ 327, ਬਾਕੀ ਸਾਰਾ 222 ਸੀਗਾ। ਦੋ ਬੀਜ ਰੱਖੇ ਐਤਕੀਂ। ਬਾਕੀ ਪਹਿਲਾਂ ਵੱਟਾਂ ਪਾਈਏ ਲੰਮਿਆਂ 'ਚ, ਫੇਰ ਲੀਹਾਂ ਪੈਣੀਆਂ ਆ, ਬਾਅਦ 'ਚ ਬੀਜਣ ਲੱਗਦੇ ਆ। ਜਿੰਦਾ ਪਾ ਲਿਆ ਇਹਦੇ ਮਗਰ। ਆਹ ਵਾਲਾ ਜਿੰਦਾ ਮਿੱਤਰੋ ਬਹੁਤ ਸੋਹਣੀ ਵੱਟ ਪਾਉਂਦਾ, ਜਿਹੜਾ ਆਪਣੇ ਤਵਿਆਂ ਵਾਲੇ ਆ ਨਾ, ਉਹ ਪੱਟਦਾ ਚਿਲ, ਬਹੁਤ ਚਿਲਾਂ ਪੱਟਦਾ ਆ ਤੇ ਫੇਰ ਕਣਕ ਖਰਾਬ ਹੁੰਦੀ ਆ। ਇਹ ਵੱਟ ਬਹੁਤ ਸੋਹਣੀ ਪਾਉਂਦਾ, ਇੱਕ ਇਹਦੀ ਵੱਟ ਬਹਿੰਦੀ ਨਹੀਂ ਛੇਤੀ, ਤਾਂ ਕਰਕੇ ਫਿਰ ਲੱਗਦੇ ਆ। ਲਓ ਵੀ ਮਿੱਤਰੋ, ਕਣਕ ਗਈ ਬੀਜੀ, ਵੱਟਾਂ ਵੁੱਟਾਂ ਪਾਤੀਆਂ ਆ। ਡੇਢ ਖੱਤੇ 'ਚ ਆਪਾਂ ਇੱਕੋ ਹੀ ਵੱਟ ਪਾਈ ਆ ਤੇ ਕਣਕ ਦਾ ਹੋ ਗਿਆ ਫਿਨਿਸ਼ ਕੰਮ। ਤੇ ਰੂਟਾਵੇਟਰ ਵੀ ਸਾਫ਼ ਸੂਫ ਕਰਕੇ ਲਾਤਾ ਆ ਤੇ ਇਹਨੂੰ ਧੋ ਧੂ ਦੇਵਾਂਗੇ, ਡਰਿੱਲ ਦੇਵਾਂਗੇ ਲਾਹ ਇਹਦੇ ਉੱਤੋਂ। ਤੇ ਬਾਕੀ ਕਣਕ ਦਾ ਨਿਬੇੜਤਾ ਆ, 327 ਬੀਜੀ ਅੱਜ। ਤੇ ਬਾਕੀ ਬਲੌਗ ਦਾ ਹੁਣ ਆਪਾਂ ਇੱਥੇ ਐਂਡ ਕਰਦੇ ਆਂ ਤੇ ਮਿਲਦੇ ਆਂ ਆਪਾਂ ਤੁਹਾਨੂੰ ਹੁਣ ਹੋਰ ਕਿਸੇ ਨਵੇਂ ਬਲੌਗ 'ਚ। ਚਲੋ ਠੀਕ ਆ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।